ਇਹ ਜਗ੍ਹਾ ਜਿਹੜੀ ਤੁਸੀਂ ਦਿੱਤੀ ਆ, ਇਹ ਕਿੰਨੇ ਦੀ ਦਿੱਤੀ ਹੈ, ਕਿਹਨੂੰ ਦਿੱਤੀ ਹੈ?
ਆਇਆ ਬਲਜਿੰਦਰ ਸਿੰਘ ਪ੍ਰੋਫੈਸਰ ਆ ਜੀ।
ਅੱਛਾ ਜੀ।
ਸਰਕਾਰੀ ਮੁਲਾਜ਼ਮ ਆ। ਇਹਨੇ ਲੈਤੀ ਆ। ਇਹ ਕਹਿੰਦਾ ਮੈਨੂੰ ਦੇ ਦਿਓ, ਦੱਸ ਕੇ ਦਿੱਤੀ ਆ ਵੀ ਇਹ ਜਦੋਂ ਮਰਜ਼ੀ ਖਾਲੀ ਕਰਾ ਸਕਦੇ ਆ, ਪੁੱਡਾ ਵਾਲੇ ਦੀ ਜਗ੍ਹਾ ਗੀ। ਤੇ ਵੀ ਇਹ ਮੇਰੀ ਕੋਈ ਇਹਦਾ ਰਜਿਸਟਰੀ ਨਹੀਂ, ਮੇਰੀ ਕੁਛ ਨਹੀਂ, ਮੇਰਾ ਸਿਰਫ ਕਬਜ਼ਾ ਗਾ, ਮੇਰਾ ਕੰਮ ਚੱਲਦਾ ਇੱਥੇ। ਮੈਂ ਤੁਹਾਨੂੰ ਆਹ ਐਂ ਦਿੱਤੀ ਆ, ਬਣਿਆ ਹੋਇਆ ਮਕਾਨ ਦਿੱਤਾ, ਕੋਈ ਜਗ੍ਹਾ ਜੁਗਾ ਨਹੀਂ ਦਿੱਤੀ।
ਕਿੰਨੇ ਪੈਸਿਆਂ ਦੀ?
8 ਲੱਖ ਦੀ ਜਗ੍ਹਾ, ਆਹ ਬਣਿਆ ਦਿੱਤਾ ਮਕਾਨ।
ਐਂਟਰੀ ਕਿੰਨੇ ਪੈਸਿਆਂ ਦੀ ਤੁਹਾਡੇ ਕੋਲ?
ਹੈ 11 ਲੱਖ ਦੀ। ਕੀ ਹੁਣ ਰੌਲਾ ਕੀ ਹੈ?
ਆ ਖਰਾ ਆ ਵਿੱਚ ਦੁਕਾਨ ਵਿੱਚ ਹੀ ਹੈ ਬਾਈ ਜੀ ਆ।
ਹਾਂ।
रोड़ा की है, मैं बता रहा हूँ सर।
हाँ।
मैंने मिल के लिया।
ਇਹ ਰਜਿੰਦਰਾ ਕਾਲਜ ਦਾ
ਅੱਛਾ।
एक दुकान ये है, इसमें स्कूटर वाला गैरेज कर रहा है।
ਪ੍ਰੋਫੈਸਰ ਆ ਜੀ, ਇਹਨਾਂ ਨੂੰ ਸਾਰਾ ਕੁਛ ਪਤਾ।
दूसरी परचून की थी, तीसरी एक दुकान और है। तीन दुकानें इसके पास है। 7.5 लाख में ये गल हुई दोनों दुकान की। ये बोला हमने बेचना है, तो ये बोला कि मेरा एक और दुकान है, या तो वो भी ले लो आप, निपट जाएगा। मेरा यहाँ पे रहना नहीं है, मैंने घर बना लिया धोबियाना में, मैं वहाँ रहूँगा। हमने खाते में इसको 11 लाख कुछ रुपए दे के, इससे लिखा पढ़ी करके, कोर्ट से सारा काम करवा के अभी आया था। मैंने इससे पिछले महीने किराया इसने दे दिया। इस महीने किराया इसने कैसे सेटिंग उसके साथ किया, पता नहीं। वो कह रहा है किराया हम आपको नहीं देंगे, हमको कह रहा है। और ये फर्श हमने बनवाया है सारा बजरी बुजरी डाल के, तब तक कोई बोला नहीं। जब किराया मांगने आया ना इस महीने में, तब वो कह रहा है क्या कि हम किराया आपको नहीं देंगे, उसको देंगे।
आप क्या काम करते हैं?
हम चुनाई का ठेकेदार।
ठेकेदार हो। कहाँ के रहने वाले?
ये बिहार के।
ਬਿਹਾਰ ਕੇ। ਤੇ ਤੁਸੀਂ ਜੀ?
ਇਹ ਪ੍ਰੋਫੈਸਰ ਆ ਰਜਿੰਦਰਾ
ਹੈ ਜੀ?
ਮੈਂ ਬਲਜਿੰਦਰ ਸਿੰਘ ਬਾਈ ਜੀ।
ਤੇ ਕੀ ਕਰਦੇ ਹੋ ਤੁਸੀਂ?
ਰਜਿੰਦਰਾ ਕਾਲਜ।
ਮੈਂ ਰਜਿੰਦਰਾ ਕਾਲਜ।
ਇਹਨੇ ਲੈਤੀ।
ਕੀ ਕੀ ਕਰਦੇ ਹੋ ਉੱਥੇ?
ਮੈਂ ਟੀਚਰ ਆ ਬਾਈ ਜੀ।
ਟੀਚਰ ਹੋ। ਤੁਹਾਨੂੰ ਇਹ ਪਤਾ ਵੀ ਸਰਕਾਰੀ ਜਗ੍ਹਾ ਹੈ, ਕਬਜ਼ੇ ਦੀ ਜਗ੍ਹਾ ਇਹ?
ਨਹੀਂ, ਮੈਨੂੰ ਇੰਨਾ ਨਹੀਂ ਪਤਾ।
ਪਤਾ ਜੀ, ਪਤਾ, ਪਤਾ। ਨਹੀਂ, ਮੁੱਕਰੋ ਨਾ, ਮੁੱਕਰੋ।
ਮੈਨੂੰ ਇੰਨਾ ਨਹੀਂ ਪਤਾ ਸੀ। ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀ।
ਪਤਾ ਨਾ, ਮੁੱਕਰਨੀ ਨਹੀਂ ਇਹ ਗੱਲ ਹੁਣ।
ਚਲੋ ਕੋਈ ਨਹੀਂ, ਇੱਕ ਮਿੰਟ, ਤੁਸੀਂ ਵੇਚੀ ਇਹ ਲੈ ਲਈ।
ਜਿਹੜੀ ਗੱਲ ਆ ਗੱਲ। ਨਹੀਂ, ਗੱਲ ਜਿਹੜੀ ਉਹ ਸੱਚ ਸੱਚ
ਸਾਰਾ ਸੌਦਾ ਸਾਫ ਹੋਇਆ।
जिसने दिलाया ना, इनका रिश्तेदार है।
ਰਿਸ਼ਤਾ ਦਵਾਈ ਬਾਈ।
वो उसको एक साल से जानते हैं। उसके पीछे वो पड़े हुए थे। वो
ਨਹੀਂ, ਤੁਹਾਨੂੰ ਇਹ ਪਤਾ ਨਹੀਂ ਵੀ ਇਹ ਤਾਂ ਹੈ ਹੀ ਨਜਾਇਜ਼? ਤੁਸੀਂ ਪਹਿਲੀ ਗੱਲ ਤਾਂ ਇਹ ਦੱਸੋ, ਸਰਕਾਰੀ ਜ਼ਮੀਨ ਤੁਸੀਂ ਮੁੱਲ ਕਿਵੇਂ ਲੈ ਲਈ?
ਸਾਰੇ ਸਰਕਾਰੀ ਮੁਲਾਜ਼ਮ ਆ ਜੀ, ਦੱਸ ਕੇ ਦਿੱਤੀ ਆ। ਇੱਥੇ ਦੇ ਸਹੁਰੇ ਆ, ਇੱਥੋਂ ਦੀ ਰਹਿਣ ਵਾਲਾ ਇਸ ਮੁਹੱਲੇ ਦੇ ਰਹਿਣ ਵਾਲਾ।
ਵੇਚੀ ਆ, ਇਹਨੇ ਵੇਚੀ ਆ,
ਨਹੀਂ, ਇਹਦਾ ਵੇਚ ਕੇ ਤੁਸੀਂ ਕਿਉਂ ਲੈ ਲਈ?
ਹਾਂਜੀ, ਇਹ ਕਹਿੰਦਾ ਜੀ ਮੈਂ
ਇਹਦਾ ਚੋਰੀ ਦਾ ਮਾਲ ਹੈ। ਇੱਕ ਮਿੰਟ, ਇਹਦਾ ਚੋਰੀ ਦਾ ਮਾਲ ਹੈ। ਇਹ ਵੀ ਓਨੀ ਗੁਨਾਹਗਾਰ ਹੈ, ਖਰੀਦਣ ਵਾਲਾ ਵੀ ਓਨੇ ਗੁਨਾਹਗਾਰ ਹੈ।
ਮੈਂ ਸਰ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਪਾਉਣ ਦੇਣੀ। ਕਹਿੰਦਾ ਜੀ ਮੈਂ ਪੁੱਡਾ ਵਾਲਿਆਂ ਨੂੰ ਪੈਸੇ ਦੇ ਕੇ ਆਪੇ ਪਾ ਲੂੰ, ਮੇਰੇ ਕੋਲ ਪਹਿਲਾਂ ਵੀ ਸਾਰੀਆਂ ਕਬਜ਼ੇ ਵਾਲੀਆਂ ਜਗ੍ਹਾ। ਕਹਿੰਦਾ ਮੇਰੇ ਕੋਲ ਚੌਂਸਰ ਵਾਸਤੇ ਵੀ ਸਾਰੀਆਂ ਕਬਜ਼ੇ ਵਾਲੀਆਂ। ਕਹਿੰਦਾ ਮੈਂ ਪੁੱਡਾ ਵਾਲਿਆਂ ਨੂੰ ਪੈਸੇ ਦੇ ਕੇ ਆਪੇ ਪਾ ਲੂੰ। ਇਹਨੇ ਇਹ ਕਹੀ ਆ।
ਮਾੜਾ ਕਰ ਲੈ।
ਨਹੀਂ, ਜਿਹੜੀ ਗੱਲ ਕਹੀ ਆ ਉਹ ਸੱਚ ਸੱਚ ਚੱਲੋ ਤੁਸੀਂ।
ਤੂੰ ਹੀ ਆ ਬਈ। ਸੱਚ ਬੋਲ, ਝੂਠ ਨਹੀਂ ਮਾਰਨਾ।
ਨਹੀਂ ਨਹੀਂ, ਫਿਰ ਮੈਂ ਤੁਹਾਨੂੰ ਸੱਚ ਦੱਸ ਕੇ ਦਿੱਤੀ ਆ ਨਾ।
ਓ ਯਾਰ, ਹਾਂ ਹੈਗਾ, ਸਰਕਾਰ ਢਾਉਂਦੀ ਢਾਹ ਦੇ, ਕੋਈ ਨਹੀਂ। ਤੂੰ ਵੇਚੀ ਤੇ ਲੈ ਲਈ।
ਹਾਂ, ਮੈਂ ਤੁਹਾਨੂੰ ਦੱਸ ਕੇ ਦਿੱਤਾ ਵੀ ਸਰਕਾਰ ਪਾਉਣ ਨਹੀਂ ਦਊਗੀ ਜੀ।
ਇਹਨੇ ਵੇਚੀ ਲੈ ਲਈ।
ਢਾਊਗੀ, ਰੋਕਣ ਨਹੀਂ ਦਊਗੀ।
ਮੇਰੀ ਗੱਲ ਸੁਣ ਲਓ।
ਹਾਂਜੀ, ਹਾਂ, ਦੱਸੋ।
ਤੁਸੀਂ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਇਹ ਕੁੜੀ ਕਹਿੰਦੀ ਵੀ ਆਹ ਜਗ੍ਹਾ ਮੇਰੇ ਕੋਲੇ ਆ, ਇਹ ਕਹਿੰਦਾ ਮੈਂ ਖਰੀਦ ਲਈ। ਆਹ ਬੰਦੇ ਦੋਨਾਂ ਨੂੰ ਮੈਂ ਆਖਿਆ ਸੀ ਕੁੜੀ ਨੂੰ ਬੁਲਾ ਕੇ ਪੁੱਛੋ ਵੀ ਕਿਰਾਇਆ ਕਿਹਨੂੰ ਦੇਣਾ। ਇਹਨਾਂ ਨੇ ਪੁੱਛਿਆ, ਉਹਨੇ ਦੱਸਿਆ। ਉਹ ਆਉਂਦੀ ਆ, ਕਹਿੰਦੀ ਮੈਂ ਲਊਂ ਕਿਰਾਇਆ, ਉਹ ਕਿਰਾਇਆ ਲਈ ਜਾਂਦੀ ਆ। ਇਹ ਧੱਕੇ ਨਾਲ ਮੇਰੇ ਗਲ ਪੈਂਦੇ ਆ। ਮੇਰਾ ਕੀ ਕਸੂਰ ਆਈ?
ਮੈਂ ਤਾਂ ਜਿਹੜਾ ਕਿਰਾਇਆ ਦੇਣਾ, ਚਾਹੇ ਉਹ ਕਹਿ ਦੇ ਇਹਨੂੰ ਦੇ, ਮੈਂ ਦੇ ਦੂੰ। ਤੇ ਮੇਰੇ ਕਿਉਂ ਸਿਰ ਤੇ ਚੜ੍ਹਦੇ ਸੀ? ਮੈਂ ਇਹਨਾਂ ਨੂੰ ਕੋਈ ਬੋਲਦਾ ਨਹੀਂ।
मेरे पास जाके इसने बोला कि आप किराया का फाइनल कर लो, अगले महीने किसको देना है।
ਕਿਹਾ ਨਾ ਹਾਂ, ਕਿਹਾ।
कहता ना।
ਦੱਸਿਆ।
हाँ, ये कहता मैं
ਫਿਰ ਮੇਰੇ ਸਿਰ ਤੇ ਚੜ੍ਹਦੇ ਨਹੀਂ, ਮੈਨੂੰ ਤਾਂ ਪੁੱਛਿਆ।
मैं इनको बोला पिछले महीने किराया भी देता।
ਕੋਈ ਨਹੀਂ
ਪਿਛਲੇ ਮਹੀਨੇ ਕਿਰਾਇਆ ਲੈ ਗਏ।
इस महीने सेटिंग कर ली इससे।
ਸੈਟਿੰਗ ਕੀਤੀ, ਸੈਟਿੰਗ ਕਰ ਲਈ ਆ ਕਿਰਾਇਆ ਤਾਂ ਪੂਰਾ ਰਾਤ ਨੂੰ ਲੈ ਗਈ।
ਕੋਈ setting ਨਹੀਂ ਗਈ।
जबरदस्ती सेटिंग।
ਸਵੇਰੇ ਲੈ ਕੇ ਗਿਆ, ਰਾਤ ਨੂੰ ਨਹੀਂ, ਸਵੇਰੇ 9 ਵਜੇ।
ਰਾਤੇ ਰਾਤ ਬਾਹਰ ਕੱਢਿਆ ਉਹਨਾਂ ਨੇ।
हम तो खरीदने वाले हैं ना, गवाह बुला देते हैं।
नहीं, आप ये बताओ यार, सरकार की जगह है ये।
ਜਿਹੜੀ ਗੱਲ ਹੋਈ ਹੈ। ਹਾਂਜੀ।
PWD की ਜਗ੍ਹਾ, ਪੁੱਡਾ ਕੀ ਜਗ੍ਹਾ, Punjab govt ਦੀ ਜਗ੍ਹਾ, ਤੁਸੀਂ ਕਿਵੇਂ ਖਰੀਦ ਲਈ ਯਾਰ?
ਇਹਨਾਂ ਨੂੰ ਦੱਸਿਆ ਜੀ।
ਯਾਰ, ਪਤਾ ਤਾਂ ਕਿਉਂ ਨਹੀਂ? ਸਾਰਿਆਂ ਨੂੰ ਪਤਾ ਪੰਜਾਬ 'ਚ।
ਸਰ, ਇਸ
ਫਿਰ ਤੁਸੀਂ ਇੱਕ ਮਿੰਟ ਯਾਰ, ਹਾਂ।
ਮੇਰਾ ਜੀ ਦੱਸ ਕੇ ਲਈ ਆ
ਖਰੀਦਣ ਵਾਲਾ ਵੱਧ, ਚੋਰੀ ਦਾ ਮਾਲ ਖਰੀਦਣ ਵਾਲਾ ਗੁਨਾਹਗਾਰ ਹੁੰਦਾ।
ਸਰਕਾਰ ਨਹੀਂ ਜੀ, ਦੱਸ ਕੇ ਦਿੱਤੀ ਸਰਕਾਰ।
ਪਤਾ ਕਿਉਂ ਨਹੀਂ ਤੈਨੂੰ?
ਹੁਣ ਤੱਕ ਕੋਈ ਗੱਲ ਨਹੀਂ, ਨਹੀਂ, ਸਾਰੇ ਸਾਹਮਣੇ ਦੱਸ ਕੇ ਦਿੱਤੀ ਇਹਨੇ ਗੱਲ ਵੀ ਮੈਂ ਇਹ ਜਦੋਂ ਮਰਜ਼ੀ ਖਾ ਸਕਦੇ ਆ, ਮੇਰੇ ਕੋਲ ਇਹਦਾ ਕੋਈ ਪ੍ਰੂਫ ਨਹੀਂ, ਕੋਈ ਰਜਿਸਟਰ ਨਹੀਂ। ਇਹ ਕਹਿੰਦਾ ਜੀ ਮੈਂ ਪੈਸੇ ਦੇ ਕੇ ਆਪੇ ਪਾ ਲਵਾਂ ਪੁੱਡਾ ਨੇ। ਮੇਰੇ ਕੋਲ ਪਹਿਲਾਂ ਚੌਂਸਰ ਵਾਸਤੇ ਵੀ ਸਾਡੀਆਂ ਇਹਦੀਆਂ ਜਗ੍ਹਾ।
ਇਹ ਰਿਸ਼ਤੇ ਨੇ ਸੌਦਾ ਕਰਵਾਇਆ, ਸਾਨੂੰ ਨਹੀਂ ਪਤਾ। ਕਹਿੰਦੇ ਵੀ ਠੀਕ ਹੈ।
ਸਾਰਾ ਪਤਾ ਮੁੱਕਰਨਾ।
ਭੂਆ ਨੇ ਕੁੜੀ ਵਿਆਹੁਣੀ ਹੈ।
ਮੈਨੂੰ ਪਤਾ ਗਾ ਝੁੱਗੀਆਂ ਸਾਰੇ ਇੱਥੇ ਕੱਚੀਆਂ ਝੁੱਗੀਆਂ ਗਾ, ਪਤਾ ਕਿਉਂ ਨਹੀਂ?
ਜਗ੍ਹਾ ਤੈਨੂੰ 8 ਲੱਖ।
ਸਾਰੀ ਗਲੀ ਗਲੀ ਦਾ ਪਤਾ।
ਕੋਈ ਨਹੀਂ, ਕੋਈ ਤੂੰ ਵੇਚੀ ਹੈ ਨਾ?
ਨਹੀਂ, ਤੈਨੂੰ ਪਤਾ ਨਹੀਂ।
ਮੈਂ ਤੁਹਾਨੂੰ ਇਹ ਕਹਿ ਇਹ ਕਿਹਾ ਗਾ ਵੀ ਕਬਜ਼ਾ ਮੇਰੇ ਕਬਜ਼ਾ ਗਾ।
ਵੇਚੀ ਹੈ ਨਾ? ਵੇਚੀ ਹੈ ਨਾ? ਤੂੰ ਵੇਚੀ ਤੂੰ ਵੇਚੀ ਹੈ ਨਾ?
ਮੈਂ ਦਿੱਤੀ ਆ, ਮੈਂ ਕਹਿੰਦੀ ਕਬਜ਼ਾ ਲੈ ਕੇ ਮੈਂ ਤੁਹਾਨੂੰ ਦੱਸ ਕੇ ਦਿੱਤੀ ਵੀ ਸਰਕਾਰੀ।
ਤੇ ਫਿਰ ਹੁਣ ਕਿਰਾਇਆ ਕਿਉਂ ਮੰਗਦੇ ਹੋ ਹੁਣ?
ਸਰ, ਇਹ ਨਹੀਂ ਦਿੱਤੀ, ਨਾਲ ਵਾਲੀ ਦਿੱਤੀ, ਨਾਲ ਵਾਲੀ ਦਿੱਤੀ ਹੈ ਜੀ, ਇਹ ਨਹੀਂ ਦਿੱਤੀ। ਇਹ ਧੱਕੇ ਨਾਲ ਖੋ ਰਿਹਾ ਜੀ, ਇਹ ਧੱਕੇ ਨਾਲ ਖੋ ਰਿਹਾ।
ਤੁਹਾਡੇ ਕੋਲੇ ਕੀ ਕਾਗਜ਼ ਦਿਖਾਓ। ਹਾਂ ਹਾਂ ਹਾਂ।
ਧੱਕੇ ਨਾਲ ਖੋ ਰਿਹਾ ਸਰ ਜੀ। ਇਹ ਮੇਰੇ ਇਹਨਾਂ ਨੇ, ਮੈਂ ਅਨਪੜ੍ਹ ਆ, ਇਹ ਰਜਿੰਦਰਾ ਕਾਲਜ ਦਾ ਪ੍ਰੋਫੈਸਰ ਆ, ਮੈਨੂੰ ਨੀ ਪਤਾ ਨਹੀਂ ਕੀ ਲਿਖਿਆ, ਮੈਂ ਸਾਈਨ ਜ਼ਰੂਰ ਕੀਤੇ ਆ। ਇਹ ਧੱਕੇ ਨਾਲ ਆਹ ਖੋ ਰਿਹਾ ਜੀ 5 ਮਹੀਨੇ ਬਾਅਦ। ਨਾਲ ਦੀ ਨਾਲ ਇਹਨੇ ਆਹ ਦੁਕਾਨ ਮੇਰੀ ਕਰਿਆਨੇ ਦੀ ਸੀਗੀ ਜੀ, ਬਣੀ ਬਣਾਈ ਵਧੀਆ ਮਰੈਟਾ ਚ ਮੈਂ ਵਧੀਆ ਮੇਰੇ ਪੈਸੇ ਉਹ ਇਹਨਾਂ ਨੇ ਲੈ ਲਈ।
ਉਹ ਕਿਹਦੇ ਕੋਲੇ ਹੁਣ?
ਨਾਲ ਦੀ ਰਾਤ ਨੂੰ ਬਾਹਰ ਕੱਢੇ ਜਿਨ੍ਹਾਂ ਨੇ ਮੈਨੂੰ ਐਂ ਚੱਕ ਕੇ, ਬਸ ਮੈਂ ਐਂ ਚੱਕ ਕੇ ਬਸ ਐਂ ਬਾਹਰ ਨਿਕਲੀ ਆ। ਹਾਂ, ਨਾਲ ਦੀ ਨਾਲ ਬਾਹਰ ਕੱਢਿਆ ਇਹਨਾਂ ਨੇ ਮੈਨੂੰ, ਨਾਲ ਦੀ ਨਾਲ ਕਬਜ਼ਾ ਲੈਤਾ ਮੇਰੇ ਤੋਂ। ਆ ਹੁਣ ਧੱਕੇ ਨਾਲ ਕਬਜ਼ਾ 5 ਮਹੀਨੇ ਬਾਅਦ ਮੰਗ ਰਿਹਾ ਜੀ।
ਕਹਿੰਦੇ ਕੁੜੀ ਦਾ ਵਿਆਹ ਕਰਨਾ, ਮੈਂ ਉਹਨੂੰ ਪੈਸੇ ਦੇ ਦੂੰ।
ਹਾਂ, ਮੈਂ ਕਿਹਾ ਸੀ ਮੈਨੂੰ ਲੋੜ ਸੀ, ਮੈਂ ਕਹਿੰਦੀ ਮੈਂ ਘਰ ਵਾਸਤੇ ਪੱਤਰਕਾਰ।
ਮੈਂ ਪੱਤਰਕਾਰ ਹਾਂ।
ਹਾਂ, ਘਰ ਵਾਸਤੇ ਲੋੜ ਸੀ, ਮੈਂ ਕਹੀ ਨਹੀਂ।
ਹੈਂ? ਤੁਸੀਂ ਕੌਣ ਹੋ?
ਇਹ ਗਾਲਾਂ ਕੱਢਦੇ ਜੀ ਬਾਰ ਬਾਰ, ਗੰਦ ਬਕਦੇ ਹਰੇਕ ਨੂੰ ਧੱਕੇ ਨਾਲ, ਕਹਿੰਦੀ ਗੁੰਡੇ ਬੁਲਾਉਂਦੇ ਆ।
ਤੁਸੀਂ ਕੌਣ ਹੋ?
ਇਹ ਜੀ ਸਰ, ਮੇਰੀ ਗੱਲ ਸੁਣੋ।
ਹੈਂ?
ਅਸੀਂ ਪੁੱਡਾ ਵਾਲਿਆਂ ਦੇ ਦਫ਼ਤਰ।
ਇਹਦੇ ਨਾਲ ਘਰ ਨਹੀਂ ਜੀ ਨਹੀਂ, ਇਹਦੇ ਘਰ
ਮੁਲਾਜ਼ਮ ਹੋ ਤੁਸੀਂ?
ਮੁਲਾਜ਼ਮ ਹੀ ਲਾ ਲਓ, ਅਸੀਂ ਪੁੱਡਾ ਵਾਲਿਆਂ ਦੇ ਦਫ਼ਤਰ ਜਾਂਦੇ ਹਾਂ।
ਸਰ, ਮੇਰੀ ਗੱਲ ਸੁਣੋ।
ਪੁੱਡਾ ਦੇ ਦਫ਼ਤਰ 'ਚ ਕੰਮ ਕਰ
ਕਰਨੀ ਸਾਨੂੰ 4 ਮਹੀਨੇ ਹੋ ਗਏ ਸਰ
ਹਾਂ।
ਬਾਈ, ਸਾਡੇ ਰਿਸ਼ਤੇਦਾਰ।
ਅੱਛਾ।
ਸਰ ਜੀ, ਰਿਸ਼ਤੇਦਾਰ ਨਹੀਂ ਜੀ, ਇਹਦੀ ਮਿਸਿਜ ਬਣ ਕੇ ਆਉਂਦੀ ਆ, ਆ ਕੇ ਕਹਿੰਦੀ ਗੁੰਡੇ ਬੁਲਾਉਂਗੀ, ਚੱਕ ਕੇ ਸਮਾਨ ਬਾਹਰ ਮਾਰੂੰਗੀ, ਗੁੰਡੇ ਬੁਲਾ ਕੇ ਧਮਕੀਆਂ ਦਿੰਦੇ ਆ ਜੀ। ਕਹਿੰਦੀ ਮੈਂ ਗੁੰਡੇ ਬੁਲਾ ਕੇ ਕਹਿੰਦੀ ਚੋਰਿਆ ਸਮਾਨ ਚੱਕ ਕੇ ਬਾਹਰ ਮਾਰੂੰਗੀ, ਕਹਿੰਦੀ ਗੁੰਡਾਗਰਦੀ ਕਰਦੀ ਹੈ ਜੇ ਜਨਾਨੀ ਗੁੰਡੀ ਆ।
ਨਾਲੇ ਮੈਨੂੰ ਚੌਰਾ ਦੱਸਿਆ, ਮੈਂ ਇਹਦੀ ਪਿਓ ਦੀ ਉਮਰ ਤੋਂ ਵੱਡਾ।
ਤੇ ਆ ਪ੍ਰੋਫੈਸਰ ਸਾਹਿਬ ਗੁੰਡੇ ਆ, ਕਹਿੰਦੀ ਮੇਰਾ ਬੰਦਾ ਗੁੰਡਾ ਕਹਿੰਦੀ ਮੈਂ ਗੁੰਡੀ ਆ, ਸਮਾਨ ਹੁਣ ਵੀ ਬੰਦੇ ਬੁਲਾਏ ਆ ਜੀ ਇਹਨੇ ਬਾਹਰੋਂ ਕੋਈ।
ਭੌਂਕੀ ਪਹਿਲਾਂ। ਬੁਲਾ ਲੈ ਮੇਰੀ ਵੀਡੀਓ ਬਣਾ ਲੈ।
ਸਰ, ਬਾਹਰੋਂ ਇਹਨੇ ਕੋਈ ਬੰਦੇ ਬੁਲਾਏ ਹੁਣ ਵੀ, ਕਹਿੰਦੀ ਮੈਂ ਗੁੰਡੇ ਬੁਲਾਏ, ਚੱਕ ਕੇ ਸਮਾਨ ਬਾਹਰ ਮਾਰੂੰਗੀ।
ਬਣਾ ਵੀਡੀਓ ਬਣਾਓ।
ਸਮਾਨ ਚੱਕ ਕੇ ਬਾਹਰ ਮਾਰੂੰਗੀ, ਕਹਿੰਦੀ ਮੈਂ ਗੁੰਡੀ ਆ, ਤੁਸੀਂ ਮੈਨੂੰ ਜਾਣਦੇ ਨਹੀਂ। ਕਹਿੰਦੀ ਪ੍ਰੋਫੈਸਰ ਗੁੰਡਾ ਗਾ, ਅਸੀਂ ਚੱਕ ਕੇ ਸਮਾਨ ਬਾਹਰ, ਇਹ ਧੱਕੇ ਨਾਲ ਵੜ ਕੇ ਬੈਠੇ ਜ਼ਬਰਦਸਤੀ।
ਥਾਂ ਵੇਚਤਾ, ਥਾਂ ਵੇਚ ਗੱਲ ਖਤਮ।
ਜ਼ਬਰਦਸਤੀ।
ਦਸਤੀ ਵੜ ਕੇ ਬੈਠੇ ਨਹੀਂ ਜੀ, ਇਹਨੇ 400 ਮਹੀਨਾ ਕੋ ਸਰ ਇਹਨੇ ਪੈਸੇ ਸਰ ਮੈਂ ਦੂਜੇ
ਪੈਸੇ ਲੈ, ਪੈਸੇ ਮੋੜ ਦੇ।
ਵਾਲੇ ਚਿਹਰੇ ਨੇ, ਲੁੱਟ ਖੋਹ ਵਾਲੇ ਚਿਹਰੇ ਨੇ ਇਹ।
ਦੂਸਰੀ ਦੇ ਲੈ ਰਹੇ ਆ ਜੀ, ਦੂਸਰੀ ਦੇ।
ਨਹੀਂ, ਦੱਸੋ।
ਹੈ ਤਾਂ ਨਜਾਇਜ਼ ਆ ਸਾਰਾ।
ਖਾਤੇ 'ਚ ਪੈਸੇ ਪਾਏ ਆ।
ਹਾਂਜੀ, ਇਹਦੇ ਕੋਈ ਲੋੜ ਹੀ ਨਹੀਂ ਦਿੱਤੇ, ਮੈਂ ਕਿਹੜਾ ਮੁੱਕਰਦੀ, ਪਰ ਉਹਦੇ ਦਿੱਤੇ, ਇਹਦੇ ਨਹੀਂ ਦਿੱਤੇ, ਇਹਦੇ ਨਹੀਂ ਦਿੱਤੇ।
ਮੈਂ ਪ੍ਰੂਫ ਪ੍ਰੋਪਰ ਤਰੀਕੇ ਦਿਖਾਊਂਗਾ, ਥਾਣੇ ਦਿਖਾਊਂਗਾ ਮੈਂ।
ਹਾਂ, ਇਹਦੇ ਨਹੀਂ, ਫਿਰ ਤੁਸੀਂ ਇਹਦਾ ਕਬਜ਼ਾ ਕਿਉਂ ਨਹੀਂ ਲੈਤਾ ਨਾਲ ਦੀ ਨਾਲ ਸਰ? ਅੱਜ 5 ਮਹੀਨੇ ਮਗਰ ਮੰਗਦੇ ਆ, ਨਾਲ ਦੀ ਨਾਲ ਕੱਢਿਆ।
ਇੱਧਰ ਨਹੀਂ ਬੈਠੇ।
ਨਹੀਂ, ਮੇਰੇ ਨਾਲ ਦੀ ਨਾਲ ਕੱਢਿਆ ਬਾਹਰ ਤੁਸੀਂ ਇਹਦਾ।
ਹੈਂ?
ਕੋਈ ਵਿਹਲਾ ਨਹੀਂ ਹੈਗਾ ਕਿਸੇ ਨਾਲ ਜਿੱਦ ਬਹਿਸ ਕਰਨ ਵਾਲਾ।
ਕਹਿੰਦੀ ਜੀ ਮੈਂ ਗੁੰਡੇ ਬੁਲਾਉਂਦੀ ਹਾਂ, ਹੁਣ ਜਿਹੜੇ ਮੁੰਡੇ ਬੁਲਾਏ ਆ ਬਾਹਰੋਂ, ਮੈਂ ਬਾਹਰ ਧੱਕੇ ਨਾਲ ਵੜ ਵੜ ਬਹਿੰਦੀ ਹੈ ਜੀ। ਇਹ ਘਰ ਵਾਲੀ ਬਣ ਕੇ ਆਉਂਦੀ ਹੈ ਪ੍ਰੋਫੈਸਰ ਤੇ ਕੋਈ ਗਲਤ ਜਨਾਨੀ ਆ, ਨਜਾਇਜ਼ ਕਹਿੰਦੀ ਮੇਰੇ ਘਰ ਵਾਲੀ ਆ, ਘਰ ਵਾਲੀ ਬਣ ਕੇ ਹੁਕੂਮਤ ਜਗਾਉਂਦੀ ਇੱਥੇ ਆ ਕੇ ਜੀ। ਧੱਕੇ ਨਾਲ ਪ੍ਰੋਫੈਸਰ ਜਨਾਨੀ ਬਣਾ ਕੇ ਬੁਲਾਉਂਦਾ, ਅੱਡ ਅੱਡ ਜਨਾਨੀਆਂ ਆਉਂਦੀਆਂ ਇੱਥੇ, ਧਮਕੀਆਂ ਮਾਰਦੀਆਂ ਕਿ ਵੀ ਅਸੀਂ ਐਂ ਕਰਾਂਗੇ,
ਬਾਈ ਸਾਰੇ ਦੇ ਦਰਵਾਜ਼ੇ ਬੰਦ ਹੋ ਜਾਂਦੇ, ਪ੍ਰੋਫੈਸਰ ਨੂੰ ਲੈ ਕੇ ਅੰਦਰ
ਪ੍ਰੋਫੈਸਰ ਬੰਦਾ, ਸਰਕਾਰੀ ਮੁਲਾਜ਼ਮ ਆ, ਸਾਰਾ ਕੁਝ ਜਾਣ ਬੁੱਝ ਕੇ ਇਹਨੇ ਆਪ ਲੈਤਾ ਗਾ। ਕਹਿੰਦਾ ਮੇਰੇ ਕੋਲ ਸਾਰੀ ਪਹਿਲਾਂ ਚੌਂਸਰ ਬਸਤੀ ਵੀ ਇਹੀ ਜਗ੍ਹਾ ਗਈ।
ਇਹਦਾ ਬੰਦਾ ਹੋਰ ਲੈ ਕੇ ਕਿਸੇ
ਮੈਂ ਪੁੱਡਾ ਨੂੰ ਪੈਸੇ ਦੇ ਕੇ ਪਾ ਲੂੰਗਾ ਆਪੇ।
ਚਲੋ ਦੋਸਤੋ, ਤੁਹਾਨੂੰ ਦੱਸੀਏ ਕਿ ਇਹ PWD ਦੀਆਂ ਝੁੱਗੀਆਂ ਵੱਜਦੀਆਂ ਨੇ। ਕੋਈ ਇੱਥੇ 4 ਲੱਖ ਰੁਪਏ ਗਜ ਦਾ ਭਾਅ ਹੈ ਵੈਸੇ ਤਾਂ, ਜੇਕਰ ਅੱਜ ਨਿਲਾਮੀ ਕੀਤੀ ਜਾਵੇ ਤਾਂ। ਇੱਥੇ ਸਾਰੇ ਨਜਾਇਜ਼ ਕਬਜ਼ਾ ਤੇ ਨਜਾਇਜ਼ ਕਬਜ਼ਾ ਵੀ ਜਿਹੜਾ ਵਿਕ ਰਿਹਾ, ਕਿਵੇਂ ਵਿਕ ਰਿਹਾ, ਉਹਦੀ ਲੜਾਈ ਤੁਸੀਂ ਸਾਰੀ ਹੁਣ ਤੱਕ ਦੇਖ ਲਈ। ਪ੍ਰਸ਼ਾਸਨ ਚੁੱਪ ਹੈ। ਸਰਕਾਰੀ ਜ਼ਮੀਨਾਂ ਜਿਹੜੀਆਂ ਨੇ, ਸਰਕਾਰ ਪਈ ਹੋਈ ਆ ਵੀ ਆਹ ਵੇਚ ਦਿਓ, ਉਹ ਵੇਚ ਦਿਓ। ਘੱਟੋ ਘੱਟ 1 ਕਿੱਲਾ, 1.5 ਕਿੱਲਾ ਜਗ੍ਹਾ ਹੈ ਤੇ ਜੇਕਰ ਗੱਲ ਕਰੀਏ ਕੋਈ 70-80 ਕਰੋੜ ਦੀ ਇਹ ਜਗ੍ਹਾ ਹੈਗੀ ਆ ਮੌਕੇ ਤੇ। ਸੋ ਲੜਾਈ ਕਹਿੰਦੇ ਚੋਰੀ ਦਾ ਮਾਲ ਡਾਂਗਾਂ ਦੇ ਗਜ, ਕਿਹਦਾ ਸਮਾਨ ਕਿਸੇ ਦਾ ਹੈ ਕੀ ਨਹੀਂ, ਲੜਾਈਆਂ ਜਿਹੜੀਆਂ ਨੇ ਇਹ ਪੈ ਰਹੀਆਂ। ਦੇਖ ਰਹੇ ਹੋ ਕਿ ਵੱਡੇ ਵੱਡੇ ਜਿਹੜੇ ਇੱਥੇ ਉਵੇਂ ਦੁਕਾਨਾਂ ਬਣ ਗਈਆਂ। ਸਾਰਾ ਤੁਸੀਂ ਦੇਖੋ ਵੀ ਫਰੰਟ ਜੇ ਘੱਟੋ ਘੱਟ ਗਿਣੀਏ ਤਾਂ 300, 350 ਫੁੱਟ ਦਾ, ਇਹ 400 ਫੁੱਟ ਦਾ 2 ਕਿੱਲਿਆਂ ਦਾ ਫਰੰਟ ਹੈਗਾ। ਤੇ ਪਿੱਛੇ ਵੀ ਜਿਹੜੇ ਘਰ ਬਣੇ ਹੋਏ ਨੇ, ਇਹ PWD ਦੇ ਵਿੱਚ ਕੰਮ ਕਰਦੇ ਹੁੰਦੇ ਸੀ, ਉਵੇਂ ਬੈਠ ਗਏ ਅੱਜ ਤੋਂ ਕੋਈ 30, 35, 40 ਸਾਲ ਪਹਿਲਾਂ, ਤੇ ਉਵੇਂ ਹੀ ਇਹ ਜਿਹੜਾ ਕਿਸੇ ਨੇ ਛਡਾਇਆ ਨਹੀਂ। ਹੁਣ ਕਬਜ਼ੇ ਦੇ ਆਧਾਰ ਦੇ ਉੱਤੇ ਜਿਵੇਂ ਦੱਸਦੇ ਆ ਕਿ 10 ਲੱਖ ਰੁਪਏ ਦੀ ਇਹ ਜਗ੍ਹਾ ਲਈ ਹੈ। ਹੁਣ ਇਹਦਾ ਜਿਹੜਾ ਨਿਪਟਾਰਾ ਕੌਣ ਕਰੂਗਾ? ਹੁਣ ਪੁਲਿਸ ਇਹਦੇ ਵਿੱਚ ਕੀ ਕਰੂਗੀ, ਪੁੱਡਾ ਇਹਦੇ ਵਿੱਚ ਕੀ ਕਰੂਗਾ, ਇਹ ਇੱਕ ਸਵਾਲ ਖੜਾ ਹੁੰਦਾ। ਤੇ ਜਾਂ ਫਿਰ ਜਿਹਦਾ ਧੱਕਾ, ਜਿਹਦਾ ਜ਼ੋਰ, ਉਸੇ ਦੀ ਜਗ੍ਹਾ।